ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਵੈੜਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਆ, ਬੱਚਾ ਕਰਮ ਵਾਲੀ ਨੇ ਵੱਛੀ ਦਿੱਤੀ ਆ। ਦੋ ਗੱਬਣਾ ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਜੀ, ਵਧੀਆ। ਨਾਮ ਬੱਗਾ ਸਿੰਘ ਆ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਹੂੰ ਹੂੰ ਨੇੜੇ ਪਿੰਡ ਆਪਾਂ?
ਨੇੜੇ ਪਿੰਡ ਜੀ, ਇਧਰ ਭਾਈ ਰੂਪਾ, ਇਧਰ ਭਦੌੜ ਆ।
ਹੂੰ
ਭਾਈ ਰੂਪੇ ਵਾਲੀ ਸੜਕ ਤੇ ਘਰ ਆ ਖੇਤ ਦੇ ਵਿੱਚ।
ਮੋਬਾਈਲ ਨੰਬਰ ਬੋਲ।
ਚੁਰਾਨਵੇਂ ਛੇ ਸੌ ਚਾਲੀ ਚੁਰੰਜਾ ਇੱਕ ਸੌ ਅਠਾਨਵੇਂ।
ਠੀਕ ਆ ਬਾਈ। ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ ਟੌਪ ਬਰੀਡ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਡਾਕਟਰ ਸਾਹਿਬ।
ਕਦੋਂ ਸੂਈ ਹੈ ਵੀਰੇ?
ਇਹ ਰਾਤ ਸੂਈ ਹੈ ਡਾਕਟਰ ਬਾਰਾਂ ਵਜੇ।
ਬਾਰਾਂ ਵਜੇ। ਜੇਰ ਪੈ ਗਈ ਹੈ?
ਜੇਰਾ ਪਈ ਹੈ ਜੀ,
ਜੇਰ ਆ ਪਈ ਆ, ਬੱਠਲ ਚ ਕੰਪਲੀਟ ਆ, ਓਕੇ ਆ। ਬੱਚਾ ਕੀ ਦੇਤਾ ਇਹਨੇ?
ਬੱਸੀ ਹੈ ਡਾਕਟਰ ਸਾਹਿਬ।
ਬੱਚੀ ਭਾਈ ਚੰਗੀ ਆ ਨਾ?
ਹਾਂਜੀ, ਬੱਸੀ ਬਹੁਤ ਚੰਗੀ ਹੈ ਡਾਕਟਰ ਸਾਹਿਬ।
ਕਿਆ ਬਾਤ ਆ, ਬਹੁਤ ਚੰਗੇ ਬੱਚੇ ਨੂੰ ਜਨਮ ਦਿੱਤਾ। ਕੁਆਲਿਟੀ ਚੈੱਕ ਕਰੋ, ਨਾੜੂਆ ਨਾਲ ਜਮਾ ਤਾਜ਼ਾ ਨਾੜੂਆ ਬਾਈ, ਬਹੁਤ ਚੰਗਾ ਬੱਚਾ ਦਿੱਤਾ ਯਾਰ। ਤੇ ਕਿੰਨਾ ਕੁ ਬੌਲਾ ਬਾਈ ਨੇ ਕੱਢਿਆ ਫਿਰ?
ਡਾਕਟਰ ਆਪਾਂ ਬੱਚਾ ਚੰਗਾ ਕੇ ਚਾਰ ਪੰਜ ਕਿਲੋ ਬੋਲਾ ਕੱਢਿਆ, ਵੀਡੀਓ ਪਾਉਣੀ ਸੀ।
ਓਕੇ ਓਕੇ ਬਾਈ, ਕਿੰਨਾ ਦੁੱਧ ਦੇ ਦੂ ਐਸਟੀਮੇਟ?
ਹਾਂਜੀ, ਦੁੱਧ ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ ਤੇਈ ਚੌਵੀ ਕਿਲੋ ਵੈੜ ਦਾ ਪਿਛਲੇ ਸੂਏ ਦਾ ਚਵਾਇਆ।
ਹੂੰ ਓਕੇ ਬਾਈ, ਲੇਵਾ ਬੜਾ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ।
ਹਾਂ ਹਾਂਜੀ ਹਾਂਜੀ,
ਪਛਾਂ ਤੋਂ ਆਰਡਰ ਦੇਖੋ ਬਾਈ, ਕਮਾਲ ਦਾ ਲੇਵਾ ਬੜਾ ਚੰਗਾ।
ਸੀਲ ਠੰਡੀ ਇੰਨੀ ਗੱਲ ਹੈ।
ਹੂੰ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਲੈ ਹਾਏ ਦਾ ਬੈੜ ਨੂੰ ਹੁਣੀ ਉਹ ਕਰੀ ਕਰਕੇ ਆ, ਆਥਣ ਨੂੰ ਬੈੜ ਨੂੰ ਹੋਰ ਹੀ ਕੁਝ ਹੋ ਜਾਣਾ।
ਹੂੰ ਠੀਕ ਆ ਬਾਈ।
ਹਾਂ
ਹੂੰ ਖੋਲ ਦੇ, ਤੋਰ ਕੇ ਦਿਖਾ ਦੇ। ਫੁੱਲ ਕੱਦ, ਫੁੱਲ ਬਰੀਡ, ਸੂਈ ਸਵਾਈ, ਬੱਚਾ ਮਗਰ ਬੱਚੀ ਤੇ ਜੇਰ ਬੱਠਲ ਚ ਪਈ ਆ, ਸਾਰੀਆਂ ਗੱਲਾਂ ਓਕੇ ਆ। ਥਣ ਬੜਾ ਕਮਾਲ ਦਾ ਲੱਗਿਆ, ਚਵਾਈ ਵੀ ਜਮਾ ਓਕੇ ਹੋਊ ਨਾ?
ਹਾਂਜੀ, ਚਵਾਈ ਜਮਾ ਇੱਕ ਨੰਬਰ ਆ ਡਾਕਟਰ ਸਾਹਿਬ ਬੈੜ ਦਾ।
ਠੀਕ ਆ ਬਾਈ। ਫੇਸ ਫੂਸ ਦੇਖੋ ਕਰਮ ਵਾਲੀ ਦਾ, ਬਿਊਟੀਫੁੱਲ ਆ ਕਰਮ ਵਾਲੀ ਦੇ, ਚਮਕ ਚਮਕ ਫੁੱਲ ਆ, ਪੂਰੀ ਪਲੀ ਵੀ ਜਾਨ ਵਾਲੀ, ਕੱਦ ਕਾਠ ਵਾਲੀ। ਕਿਆ ਬਾਤ ਆ। ਤੋਰਾ ਚੈੱਕ ਕਰੋ ਕਿ ਨਹੀਂ ਬਾਈ, ਕਮਾਲ ਆ।
ਹਾਂਜੀ,
ਤੋਰਾ ਤੋਰਾ ਇੱਕ ਨੰਬਰ ਆ। ਬਾਕੀ ਲੇਵਾ ਚੈੱਕ ਕਰ ਲਓ, ਪੂਰਾ ਟੌਪ ਦਾ ਆਰਡਰ ਤਿਆਰ ਕਰਿਆ ਕਰਮ ਵਾਲੀ ਨੇ। ਥਣ ਵੀ ਬਾਹਲਾ ਚੰਗਾ ਲੈ।
ਨਾੜਾਂ ਦੇਖ ਡਾਕਟਰ ਵਿੱਚ ਐਂ ਦੀਂਦੀਆਂ ਜਮਾ।
ਹੂੰ ਸਹੀ ਗੱਲ ਆ ਬਾਈ। ਤੇ ਮੁੱਲ ਫਿਰ ਫੋਨ ਤੇ ਹੋ ਜਾਇਜ਼ ਹੀ ਹੋ?
ਮੁੱਲ ਫੋਨ ਤੇ ਹੋਊ ਜੀ, ਹੋਊ ਜਾਇਜ਼।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਜਾਇਜ਼ ਮੁੱਲ ਹੋਊਗਾ, ਮੁੱਲ ਹੋਣਾ ਫੋਨ ਤੇ ਆ।
ਬੈੜ ਦਾ ਕੱਦ ਕੁੱਦ ਲੰਮੀ ਲੁੰਮੀ
ਸਹੀ। ਤੋਰਾ ਤੂਰਾ ਇੱਕ ਨੰਬਰ ਆ ਬਾਈ। ਬਾਕੀ ਕੱਦ ਬੈੱਡ ਕਰਮ ਵਾਲੀ ਦਾ, ਸੂਈ ਸਵਾਈ ਆ। ਤੇ ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾਉਂਦਾ। ਮਾਰ ਦੋ ਬਾਈ, ਧਾਰਾਂ ਮਾਰ ਦੋ। ਚਵਾਈ ਬੜੀ ਚੰਗੀ ਆ ਨਾ, ਮੋਟਾ ਮੋਟਾ ਚੋਣ ਆ।
ਚਵਾਈ ਦਾ ਡਾਕਟਰ ਜਮਾ ਐ ਦੇਖ ਗੰਨੇ ਵਰਗੀ ਧਾਰਾਂ ਨੇ, ਨਾਲੇ ਐ ਦੇਖ ਲੈ ਬੌਲੇ ਹੀ ਆ ਜਮਾ।
ਹੂੰ ਬਾਹਲਾ ਚੰਗਾ ਚੋਣ ਆ ਕਰਮ ਵਾਲੀ ਦਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਹੂੰ
ਕਿਆ ਬਾਤ ਆ।
ਬਾਹਲੀ ਚੰਗੀ ਚਵਾਈ ਆ ਹਨਾ।
ਬਾਹਲੀ ਚੰਗੀ ਚਵਾਈ ਆ ਡਾਕਟਰ ਸਾਹਿਬ।
ਹੂੰ, ਕਿਆ ਬਾਤ, ਪੂਰੀ ਨਿਬੜਦੀ ਆ ਚਵਾਈ, ਮੋਟਾ ਮੋਟਾ ਚੋਣ, ਮੁੱਠੀ ਵਾਲਾ ਥਣ, ਹੱਥੀ ਚੋਲਿਓ ਚਾਹੇ ਮਸ਼ੀਨਾਂ ਚੋਲਿਓ, ਇੱਕ ਨੰਬਰ ਥਣ ਲੱਗਾ।
ਇਹ ਸੀਲ ਠੰਡੀ ਇੰਨੀ ਗਾ ਵੈੜ, ਅੰਤੀ ਕੋਈ ਨਹੀਂ ਜਮਾ।
ਹੂੰ, ਜਿਵੇਂ ਹੂੰ ਸਹੀ ਆ।
ਉੱਤੋਂ ਪੱਧਰ ਪੁੱਧਰ ਜਮਾ, ਲੰਮੀ ਲੁੰਮੀ। ਇੱਕ ਤਾਂ ਐ ਹੁੰਦਾ ਵੀ ਦੂਜਾ ਸੂਆ ਕਹਿਣ ਦਾ ਜਮਾ, ਫੇਸ ਫੂਸ ਦੇਖ ਡਾਕਟਰ, ਬੱਸ ਹੋਈ ਆ ਜਮਾ।
ਹੂੰ, ਲੈ ਸਹੀ ਗੱਲ ਆ ਬਾਈ, ਲੈ ਕਿਆ ਬਾਤ ਆ।
ਲੈ
ਬਾਕੀ ਦੋ ਨਗ ਮਿਲਨੇ ਆ ਬਾਈ, ਕਿਉਂ ਵੱਛੀ ਨੇ ਵੀ ਕਰਮ ਵਾਲੀ ਨੇ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ ਹੁੰਦਾ।
ਹਾਂ ਹਾਂ ਹਾਂ, ਤੇ ਬੱਸੀ ਦੇਖ ਕਿੰਨੀ ਚੰਗੀ ਆ ਜਮਾ।
ਹਾਂ, ਵੱਛੀ ਦੇਖ ਬਾਈ, ਕਿਆ ਬਾਤਾਂ ਨੇ।
ਹਾਂ
ਤੇ ਮੁੱਲ ਤਾਂ ਵੀਰੇ ਜਾਇਜ਼ ਹੀ ਹੋਊਗਾ ਨਾ?
ਹਾਂ, ਮੁੱਲ ਜਾਇਜ਼ ਹੋਊ।
ਠੀਕ ਆ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਨਾਲ ਬੈੜ ਦੇ ਦਾਂਗੇ। ਬੈੜ ਬਰੀਕ ਬਹੁਤ ਹੈਗੀ। ਅੱਗੇ ਆ ਗਈ ਦੋ ਨੰਬਰ, ਕਿਹੜਾ ਸੂਆ ਜੀ?
ਇਹ ਵੀ ਦੂਜਾ ਸੂਏ ਸੂੰਦੀ ਆ ਡਾਕਟਰ ਸਾਹਿਬ।
ਇਹ ਕਿੰਨੇ ਕੁ ਦਿਨ ਲਊ ਜੀ?
ਇਹ ਦਿਨ ਕੱਢੂ ਇੱਕ ਅੱਧਾ ਬੈੜ ਵਾ, ਦੋ ਕੱਢ ਜੇ, ਤਿੰਨ ਕੱਢ ਜੇ।
ਓਕੇ ਬਾਈ, ਕਿੰਨਾ ਕੁ ਰਿਕਾਰਡ ਆ ਬਾਈ ਇਹਦਾ?
ਹਾਂ, ਇਹਦਾ ਪਿਛਲੇ ਸੂਏ ਦਾ ਚੌਵੀ ਪੱਚੀ ਲੀਟਰ ਦੱਸਿਆ ਮਾਲਕ।
ਓਕੇ ਬਾਈ, ਆਰਡਰ ਬੜਾ ਕਮਾਲ ਆ ਹਨਾ ਬਾਈ, ਪੂਰਾ ਫਿੱਟ ਫਿੱਟ ਲੇਵਾ ਬਾਈ, ਕਿਆ ਬਾਤ ਆ, ਫਾੜੀ ਵਾਲਾ ਆਰਡਰ।
ਬਾਹਲੀ ਸੀਲ ਠੰਡੀ ਆ। ਲੈ ਹਾਂ, ਲੈ ਜਮਾ ਵਾਸਤਾ ਵੀ ਨਹੀਂ ਬੈੜ ਨੂੰ ਕੋਈ।
ਹੂੰ, ਠੰਡੀ ਸੀਲ ਇੰਨੀ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਲੈ ਹਾਂ ਹਾਂ
ਥਣ ਥੁਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਗੁਲਾਬੀ ਥਣ ਲੱਗਿਆ।
ਹਾਂ ਹਾਂ ਹਾਂ,
ਮੂਹਰੋਂ ਲੇਵਾ ਚੈੱਕ ਕਰ ਲਓ, ਕਮਾਲ ਦਾ ਨਾ, ਕਿਆ ਬਾਤ ਆ ਬਈ। ਲੇਵੇ ਦੀ ਸਫਾਈ ਵਾਲੀ ਆ ਹਨਾ।
ਹਾਂਜੀ ਹਾਂਜੀ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਉਹ ਫਿੱਟ ਲੇਵੇ ਦੇ ਡਾਕਟਰ, ਤਾਹਾਂ ਤਾਂ ਹੀ ਦੇਖ ਜਮਾ।
ਫਿੱਟ ਲੇਵੇ ਦੀ, ਹਾਲੇ ਕੱਚੀ ਵੀ ਆ ਨਾ।
ਹਜੇ ਕੱਚੀ ਵੀ ਹੈ ਨਾ, ਦੋ ਦੋ ਦਿਨ ਲੈ ਜੇ, ਤਿੰਨ ਦਿਨ ਲੈ ਜੇ।
ਦੋ ਓਕੇ, ਦੋ ਤੋਂ ਤਿੰਨ ਦਿਨ ਮਸਾਂ ਹੀ ਲਊਗੀ ਬਈ।
ਹਾਂ,
ਤਿਆਰੀ ਫੁੱਲ ਆ, ਲੇਵਾ ਬਹੁਤ ਸੋਹਣਾ ਫਿਟਿੰਗ ਵਾਲਾ ਲੇਵਾ, ਕੋਈ ਟੁੱਟਵਾਂ ਲੇਵਾ ਨਹੀਂ ਕਿ ਨਹੀਂ ਬਈ, ਕੋਈ ਫੁੱਲ ਮਜ਼ਾ ਲੇਵਾ ਨਹੀਂ, ਜਿੰਨਾ ਲੇਵਾ ਦੁੱਧ ਵਾਲਾ ਲੇਵਾ ਗਾ।
ਨਾ ਨਾ ਨਾ,
ਫੇਸ ਫੂਸ ਬੜਾ ਪਿਆਰਾ, ਬਰੀਕੀ ਚ ਫੁੱਲ ਆ। ਬਿਊਟੀ ਚੈੱਕ ਕਰੋ ਕਰਮ ਵਾਲੀ, ਚਮਕ ਚਮਕ ਕਰਮ ਵਾਲੀ ਦੇ ਫੁੱਲ ਆ ਬਈ, ਕਿਆ ਬਾਤ ਆ। ਚੰਗੇ ਰਿਕਾਰਡ ਦੀ ਆ, ਲੇਵਾ ਦੇਖੋ ਫਿੱਟ ਫਿੱਟ ਪਈ ਆ ਕਿ ਨਹੀਂ ਬਈ।
ਦੇਖ ਡਾਕਟਰ ਸਾਹਿਬ ਲੇਵਾ ਲੂਵਾ ਦੇ, ਚੜਾਈ ਦੇਖ ਲੇਵੇ ਦੀ।
ਹੂੰ, ਸਹੀ ਗੱਲ ਆ।
ਹਾਂ
ਤੋਰਾ ਤੋਰਾ ਤਾਂ ਇੱਕ ਨੰਬਰ ਆ ਕਰਮ ਵਾਲੀ ਦਾ। ਤੇ ਮੁੱਲ ਵੀਰੇ ਜਾਇਜ਼ ਹੋ?
ਹਾਂ, ਮੁੱਲ ਜਾਇਜ਼ ਹੋਊ।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਹੋ, ਜਾਇਜ਼ ਮੁੱਲ ਹੋ। ਮੁੱਲ ਖੈਰ ਪਹਿਲਾਂ ਵੀ ਬਾਈ ਦੇ ਜਾਇਜ਼ ਹੀ ਹੁੰਦੇ ਹੈਗੇ। ਆਰਡਰ ਦੇਖੋ ਕਮਾਲ ਦਾ, ਗੁਲਾਬੀ ਥਣ, ਮੁੱਠੀ ਵਾਲਾ ਥਣ, ਫੇਸ ਫੂਸ ਬੜਾ ਚੰਗਾ।
ਪੱਧਰ ਪੁੱਧਰ ਵੈੜ ਡਾਕਟਰ, ਕੱਦ ਕਾਠ ਲੰਮੀ।
ਬਾਕੀ ਠੰਡੀ ਸੀਲ ਕਿ ਨਹੀਂ, ਸਾਰੀਆਂ ਗੱਲਾਂ ਓਕੇ ਆ ਬਾਈ।
ਹਾਂ ਹਾਂ
ਥਣ ਬਾਹਲਾ ਕੰਮ ਦਾ ਲੱਗਿਆ ਕਰਮ ਵਾਲੀ ਦੇ, ਹੱਥੀ ਚੋਲਿਓ ਚਾਹੇ ਮਸ਼ੀਨਾਂ ਚੋਲਿਓ, ਇੱਕ ਨੰਬਰ ਥਣ ਲੱਗਿਆ ਬਾਈ।
ਹਾਂ ਹਾਂ ਡਾਕਟਰ ਸਾਹਿਬ।
ਫੇਸ ਦੇ ਛੋਟਾ ਜਿਹਾ ਫੇਸ ਆ ਕਿ ਨਹੀਂ। ਲੈ ਦੁਬਾਰੇ ਲੇਵਾ ਚੈੱਕ ਕਰਵਾਉਣੇ, ਕਮਾਲ ਜਮਾ ਫਿੱਟ ਫਿੱਟ ਲੇਵਾ ਪਿਆ ਕਿ ਨਹੀਂ, ਫਾੜੀ ਵਾਲਾ ਆਰਡਰ।
ਹਾਂਜੀ, ਉੱਤੋਂ ਪੱਧਰ ਪੁੱਧਰ ਵੈੜ ਜਮਾ ਕਮਾਲ ਹੀ ਆ ਵੈੜ ਦੀ।
ਹੂੰ, ਬਾਕੀ
ਫੇਸ ਫੂਸ ਦੇਖੋ ਡਾਕਟਰ, ਜਮਾ ਐ ਛੋਟੀਆਂ ਬੱਸੀਆਂ ਵਾਲਾ ਫੇਸ ਆ ਜਮਾ।
ਸਹੀ ਆ, ਬਾਕੀ ਸੀਲ ਵਾਲੀ ਆ ਨਾ, ਜਿਵੇਂ ਮਰਜ਼ੀ ਬੈਠਾ ਰਹੇ ਥੱਲੇ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਹਾਂ,
ਗੁਲਾਬੀ ਥਣ, ਨੇੜ ਤੋਂ ਲੇਵਾ ਮੂਹਰੋਂ ਦੁਬਾਰੇ ਚੈੱਕ ਕਰਵਾ ਦਿੰਦਾ। ਕਿਆ ਬਾਤ ਆ ਬਾਈ, ਬਾਹਲਾ ਚੰਗਾ ਥਣ ਲੱਗਿਆ ਕਰਮ ਵਾਲੀ ਨੂੰ। ਅੱਗੇ ਆ ਗਈ ਤਿੰਨ ਨੰਬਰ, ਕਿਹੜਾ ਸੂਆ?
ਇਹ ਵੀ ਦੂਜਾ ਸੂਆ ਸੂੰਦੀ ਆ ਡਾਕਟਰ ਸਾਹਿਬ ਵੈੜ।
ਇਹ ਕਿੰਨੇ ਦਿਨ ਲਊਗੀ?
ਇਹ ਲੈ ਜੂ ਹਜੇ ਪੰਜ ਤੋਂ ਸੱਤ ਦਿਨ ਡਾਕਟਰ।
ਓਕੇ ਬਾਈ, ਕਿੰਨਾ ਕੁ ਰਿਕਾਰਡ ਆ ਇਹਦਾ ਦੁੱਧ?
ਇਹਦਾ ਡਾਕਟਰ ਸਾਹਿਬ ਤੇਈ ਚੌਵੀ ਕਿਲੋ ਦੱਸਿਆ ਮਾਲਕ ਨੇ।
ਓਕੇ ਬਾਈ।
ਹਾਂ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਤੇ ਠੰਡੀ ਸੀਲ।
ਲੈ।
ਲੈ।
ਕਿਆ ਬਾਤ
ਹਜੇ ਲੇਵਾ ਲੈ, ਢਿੱਲ ਢੁੱਲ ਦਿਖਾ ਦੇ, ਦੇਖ ਲਿਓ।
ਜਮਾ ਰਬੜ ਵਾਂਗੂ ਬਾਤ ਲੇਵਾ ਹਨਾ, ਕੱਚੀ ਕੱਚੀ।
ਤੇ ਮੂਹਰੋਂ ਮਾਰੋਂ ਲੇਵਾ ਦੇਖ, ਮੂਹਰੋਂ ਕਿੱਥੋਂ ਤਾਈਂ ਪਿਆ ਨਾਲ।
ਹੂੰ ਸਹੀ ਗੱਲ ਆ।
ਨਾਲੇ ਹਜੇ ਕੱਚੀ ਆ ਵੈੜ। ਜਮਾਂ ਕਣਚਰ ਆਉਂਦਾ ਚੀਪਾ ਹਜੇ ਵੈੜ ਦਾ।
ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ ਹਨਾ। ਖੋਲ ਦੇ ਬਾਈ, ਤੋਰ ਦੇ। ਕੱਚੀ ਜ਼ਰੂਰ ਆ, ਪੰਜ ਤੋਂ ਛੇ ਦਿਨਾਂ ਦੀ ਕੱਚੀ ਆ ਬਈ। ਫੇਸ ਦੀ ਬਿਊਟੀ ਦੇਖੋ, ਕਮਾਲ ਦੀ ਆ, ਬੋਦੀ ਬਾਦੀ ਪੂਰੀ ਚੰਗੀ, ਸਨੱਕ ਪੁਣਾ ਬੈੜ ਦੇ ਵਿੱਚ ਫੁੱਲ ਆ, ਚਮਕ ਚਮਕ ਪੂਰੀ ਆ, ਫੁੱਲ ਕੱਦ ਆ ਕਿ ਨਹੀਂ ਬਾਈ?
ਹਾਂਜੀ ਹਾਂਜੀ।
ਛੋਟੀ ਨਾ ਮੰਨਿਓ, ਕੱਦ ਵੀ ਚੰਗਾ, ਭਲੀ ਵੀ ਵੀ ਚੰਗੀ ਆ ਬਈ।
ਥਣ ਥਣ ਦੇਖ ਵੈੜ ਦਾ ਕਿੰਨਾ ਕੰਮ ਦਾ ਲੱਗਿਆ।
ਤਿਆਰੀ ਤਿਆਰੀ ਬੜੀ ਚੰਗੀ ਆ ਹਨਾ।
ਹਾਂਜੀ ਹਾਂਜੀ, ਤਿਆਰੀ ਤਾਂ ਇਹ ਡਾਕਟਰ ਬੈੜ ਨੇ ਕਰਨੀ ਆ।
ਜਿੱਦੇ ਜਿੱਦੇ ਜਮਾ ਤਿਆਰ ਹੋ ਗਈ ਬੈੜ ਦੱਸੂਗੀ ਕਿਆ ਬਾਤ ਆ।
ਹਾਂ ਹਾਂ ਵੀ ਹੈਗੀ ਆ ਮੈਂ।
ਲੈ ਦੇਖ ਲੇਵਾ ਦੇਖੀ, ਮਗਰ ਨੂੰ ਵੀ ਦਿਖਾਉਂਦੀ ਆ, ਮੂੰਹ ਨੂੰ ਵੀ ਦਿਖਾ।
ਹਾਂ ਹਾਂ, ਮੂਹਰ ਨੂੰ ਦੇਖ ਡਾਕਟਰ ਕਿੱਥੋਂ ਤਾਈਂ ਪਿਆ ਲੇਵਾ।
ਸਹੀ ਗੱਲ ਆ। ਲੈ ਸਾਹਮਣੋਂ ਕੈਮਰਾ ਮਾਰਦੇ, ਉਹਨਾਂ ਪੱਟ ਤੋਂ ਅੱਗੇ ਉਹਨਾਂ ਪਿੱਛੇ ਬਈ। ਮੁੱਲ ਜਾਇਜ਼
ਨਾਲੇ ਹਜੇ ਹਫਤਾ ਵਾਂਗੂ ਬੈੜ ਪੰਜ ਸੱਤ ਦਿਨ ਲੈਂਦੀ ਆ।
ਲੈਂਦੀ ਆ, ਮੁੱਲ ਜਾਇਜ਼ ਹੋ?
ਮੁੱਲ ਜਾਇਜ਼ ਹੋਊ ਜੀ, ਹੋਊ ਫੋਨ।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਜਾਇਜ਼ ਮੁੱਲ ਹੋ, ਖਿੱਚ ਕੇ ਮੁੱਲ ਰੱਖਾਂਗੇ, ਠੀਕ ਆ ਕਿ ਨਹੀਂ? ਬਹਿੜਾਂ ਬਾਈ ਤਿੰਨੇ ਚੰਗੀਆਂ ਨੇ, ਇੱਕ ਦੂਜੀ ਤੋਂ ਵੱਧ ਕੇ ਕਰਮ ਵਾਲੀਆਂ। ਇਹ ਬਸ ਮੰਨ ਕੇ ਚਲੋ ਇਹ ਹਫਤਾ ਲੈਂਦੀ ਆ, ਇਹ ਦੋ ਤਿੰਨ ਦਿਨ ਲਊ ਹਨਾ ਬਸ, ਠੀਕ ਆ।
ਹਾਂਜੀ ਹਾਂਜੀ।
ਤੇ ਉਹ ਸੂਈ ਸਵਾਈ ਬੱਚਾ ਮਗਰ ਵੱਛੀ, ਮੁੱਲ ਜਮਾ ਬਿਲਕੁਲ ਜਾਇਜ਼ ਹੋਊਗਾ, ਜੇਰ ਜੂਰ ਉਹਦੀ ਕੰਪਲੀਟ ਆ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।